ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅ, ਮੇਰਾ ਨਾਮ ਅਜੇ ਕੁਮਾਰ ਹੈ, ਮੈਂ ਏਸੀਸੀ ਕੰਪਨੀ ਤੋਂ ਟੈਕਨੀਕਲ ਇੰਚਾਰਜ ਹੈਗਾ ਤਰਨਤਾਰਨ ਡਿਸਟ੍ਰਿਕਟ ਵੱਲੋਂ। ਤੇ ਅੱਜ ਜਿਹੜੀ ਆਪਾਂ ਨੇ ਇੱਥੇ ਐਕਚੁਅਲੀ ਆਪਾਂ ਨੇ ਕਸਟਮਰ ਮੀਟ ਕਰਵਾਈ ਹੈਗੀ। ਆਪਾਂ ਨਾ ਇਹਦਾ ਮੇਨ ਮਕਸਦ ਸੀਗਾ ਜੀ, ਅਸੀਂ ਜਿਹੜੇ ਵੀ ਸਾਡੇ ਕਸਟਮਰ ਹੈਗੇ ਸਾਡੇ, ਉਹਨਾਂ ਨੂੰ ਅਸੀਂ ਆਪਣੇ ਕੰਪਨੀ ਦੇ ਪ੍ਰੋਡਕਟਸ ਦੇ ਬਾਰੇ ਅਵੇਅਰ ਕਰ ਸਕੀਏ। ਇਹਦੇ ਰਿਗਾਰਡਿੰਗ ਆਪਾਂ ਨੇ ਕੀਤੀ ਹੈਗੀ ਮੇਰੀ ਮੀਟਿੰਗ, ਤੇ ਹੋਰ ਜੋ ਵੀ ਕੰਪਨੀ ਦੇ ਪ੍ਰੋਡਕਟ ਸੀਗੇ ਉਹਨਾਂ ਬਾਰੇ ਦੱਸਿਆ ਹੈਗਾ। ਤੇ ਬਾਕੀ ਆਪਣੇ ਜਿੰਨੇ ਵੀ ਇੱਥੇ ਆਏ ਹੈਗੇ ਕਸਟਮਰ ਭਰਾ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਰ, ਦੇਖਿਆ ਜਾਵੇ ਤਾਂ ਕਈ ਕਸਟਮਰਾਂ ਨੇ ਕਾਫੀ ਕੁਝ ਆਪਣੀਆਂ ਕੰਪਲੇਂਟਸ ਵੀ ਦਿੱਤੀਆਂ ਨੇ, ਜਿਸ ਤਰ੍ਹਾਂ ਕਿ ਸਲਾਬ ਸੰਬੰਧੀ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਐਕਚੁਅਲੀ ਜਿਹੜੀ ਨਾ ਸਲਾਬ ਹੈਗੀ ਜਾਂ ਸ਼ੋਰਾ ਹੈ, ਉਹ ਉਹ ਹਰ ਇੱਕ ਦਾ ਮੁੱਦਾ ਬਣਿਆ ਹੋਇਆ। ਜਿੱਥੇ ਵੀ ਆਪਣੇ ਕੰਸਟਰਕਸ਼ਨ ਚੱਲ ਰਹੀ ਹੈਗੀ, ਉਹਨੂੰ ਆਪਾਂ ਹਟਾਉਣੇ ਦੇ ਵਾਸਤੇ ਕੰਪਨੀ ਵੱਲੋਂ ਦੋ ਪ੍ਰੋਡਕਟ ਆਉਂਦੇ ਹੈਗੇ ਜੀ, ਮਤਲਬ ਮਾਰਕੀਟ ਦੇ ਵਿੱਚ। ਉਹ ਇੱਕ ਤਾਂ ਮਤਲਬ A C C gold ਹੈਗਾ, ਠੀਕ ਹੈ। ਇਹ ਤੋਂ ਇਲਾਵਾ ਆਪਣੇ ਕੈਮੀਕਲ ਆਉਂਦੇ ਆ, ਉਹਨਾਂ ਨੂੰ ਲਗਭਗ ਨੜਿੰਨਵੇਂ ਪਰਸੈਂਟ ਤੱਕ ਜਿਹੜਾ ਅ, ਆਪਾਂ ਉਹਨੂੰ ਰਿਕਵਰ ਕਰ ਦਿੰਦੇ ਹੈਗੇ ਜੀ ਸ਼ੋ ਸ਼ੋਰੇ ਨੂੰ, ਠੀਕ ਹੈ।
ਸਰ, ਦੇਖਿਆ ਜਾਵੇ ਮਾਰਕੀਟ ਦੇ ਵਿੱਚ ਤਾਂ ਕੋਈ ਇਹਦਾ ਕੋਈ ਡੁਪਲੀਕੇਸੀ ਵੀ ਕੋਈ ਪ੍ਰੋਡਕਟ ਇਸ ਤਰ੍ਹਾਂ ਦੇ ਕਈ ਪਾਏ ਜਾਂਦੇ ਨੇ ਕਿ ਜਿਸ ਤਰ੍ਹਾਂ ਆ ਰਹੇ ਨੇ, ਕੋਈ ਹੈ ਕੋਈ ਇਸ ਤਰ੍ਹਾਂ ਦੇ?
ਨਹੀਂ, ਐਕਚੁਅਲੀ ਮਾਰਕੀਟ 'ਚ ਹੈ ਕਾਫੀ ਜਿਹੜੇ ਮਤਲਬ ਡੁਪਲੀਕੇਟ ਆ ਰਹੇ ਹੈਗੇ, ਠੀਕ ਹੈ ਜੀ। ਉਹ ਆਪਾਂ ਨੂੰ ਜੋ ਜੋ ਵੀ ਹੈਗਾ ਆਪਣੇ ਜਿਹੜੇ I S I the recommend ਹੈ, ਉਹ ਯੂਜ਼ ਕਰਨੇ ਚਾਹੀਦੇ ਹੈਗੇ, ਜਾਂ ਜਿਹੜੀ ਆਥੋਰਾਈਜ਼ਡ ਕੰਪਨੀ ਆ ਜਾਂ ਫਿਰ ਡੀਲਰ ਹੈ, ਉਹਨਾਂ ਤੋਂ ਹੀ ਸਾਨੂੰ ਜਿਹੜਾ ਮਟੀਰੀਅਲ ਸਿਲੈਕਟ ਕਰਨਾ ਚਾਹੀਦਾ ਸਾਨੂੰ।
ਹੋਰ ਸਰ, ਕੋਈ ਪੱਟੀ ਵਾਸੀਆਂ ਨੂੰ ਕੋਈ ਮੈਸੇਜ?
ਬਸ ਪੱਟੀ ਵਾਸੀਆਂ ਨੂੰ ਮੈਸੇਜ ਇਹੀ ਹੈਗਾ ਜੀ, ਆਪਾਂ ਨੇ ਆਪਣੀ ਇੱਕ ਆਪਣੀ ਕਸਟਮਰ ਮੀਟ ਜਾਂ ਜਾਂ ਕੰਪਨੀ ਵੱਲੋਂ ਹੋਰ ਕੰਟਰੈਕਟਰ ਭਰਾਵਾਂ ਦੀ ਜਾਂ ਫਿਰ ਡੀਲਰਾਂ ਦੀ ਅਸੀਂ ਅਸੀਂ ਮੀਟਿੰਗ ਕਰਵਾਉਂਦੇ ਰਹਿੰਦੇ ਆ। ਤੇ ਆਪਣਾ ਇਹੀ ਮੁੱਦਾ ਹੁੰਦਾ ਕਿ ਵੱਧ ਤੋਂ ਵੱਧ ਅਸੀਂ ਆਪਣੀ ਸੇਲ ਇਨਕਰੀਜ਼ ਕਰੀਏ, ਤੇ ਸੇਲ ਇਨਕਰੀਜ਼ ਤਾਂ ਹੀ ਹੋ ਸਕਦੀ ਹੈ ਅਗਰ ਸਾਡੇ ਠੇਕੇਦਾਰ ਭਰਾ ਜਾਂ ਸਾਡੇ ਕਸਟਮਰ ਹੈਗੇ ਰੈਗੂਲਰ ਸਾਡਾ ਸੀਮੈਂਟ ਕਰਨ ਯੂਜ਼, ਤੇ ਵੱਧ ਤੋਂ ਵੱਧ ਆਪਾਂ ਉਹਨਾਂ ਨੂੰ ਐਪਰੀਸ਼ੀਏਟ ਵੀ ਕਰੀਦਾ ਹੈ, ਠੀਕ ਹੈ ਜੀ। ਤੇ ਇਹ ਇਹੀ ਸਾਡਾ ਹੈਗਾ ਸੰਦੇਸ਼ ਕਿ ਸਾਡਾ ਵੱਧ ਤੋਂ ਵੱਧ ਸੀਮੈਂਟ ਕਰੋ ਯੂਜ਼, ਠੀਕ ਹੈ ਜੀ। ਕਿਸੇ ਤਰ੍ਹਾਂ ਨੂੰ ਦੀ ਕਿ ਜੇ ਕਿਸੇ ਨੂੰ ਵੀ ਕੋਈ ਟੈਕਨੀਕਲ ਸਰਵਿਸ ਜਾਂ ਸਪੋਰਟ ਚਾਹੀਦੀ ਹੈਗੀ ਤਾਂ ਆਪਾਂ ਹਮੇਸ਼ਾ ਅਵੇਲੇਬਲ ਹੁੰਦੇ, ਕਿਸੇ ਵੀ ਟਾਈਮ ਕੰਟੈਕਟ ਕਰ ਸਕਦੇ ਹਾਂ ਜੀ।